ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ ਵਾਰਤਾ, ਹੈਨਾ, ਤੇ ਸਾਰਾ ਕੁਝ ਦਾਨ ਕਰ ਦਿੱਤਾ। ਤੇ ਮਹਾਰਾਜ ਵੱਲੋਂ ਕਹਿੰਦੇ ਸਾਨੂੰ ਹੁਕਮ ਹੀ ਨਹੀਂ ਆ ਕਿ ਆਪਾਂ ਹੋਰ ਗਾਂਹ ਅੱਗੇ ਅੰਸ਼ ਵਧਾ ਸਕੀਏ ਤੇ ਜਾਂ ਗੱਦੀ ਨੂੰ ਵਧਾ ਸਕੀਏ, ਸਿਰਫ ਇੱਥੇ ਹੀ ਸਾਰਾ ਕੁਛ ਆ। ਜੇ ਮੈਂ ਬਚਾਉਣ ਨੂੰ ਕਿ ਗੁਰੂ ਮਹਾਰਾਜ ਦੀ ਉਨੀ ਸ਼ਕਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਤੁਸੀਂ ਪੜ੍ਹਦੇ ਹੋ ਇਤਿਹਾਸ, ਮੇਰਾ ਮੰਨਣਾ ਕਿ ਦੁਨੀਆ ਦੇ ਵਿੱਚ ਸਭ ਤੋਂ ਸ੍ਰੇਸ਼ਟ ਤੇ ਸੱਚਾ ਇਤਿਹਾਸ ਹੈ ਨਾ ਜੇ ਬਾਣੀ ਆ, ਉਹ ਸਿੱਖੀਜ਼ਮ ਦੇ ਵਿੱਚ ਆ, ਬਾਕੀ ਸਭ ਝੂਠ ਆ ਜੋ ਮੈਂ ਪੜ੍ਹਿਆ ਆ। ਮੈਨੂੰ ਮੈਂ ਲੋਕ ਲੋਕਾਂ ਦੀ ਗੱਲ ਨਹੀਂ ਕਰਦਾ, ਹੋਰ ਵਿਦਵਾਨਾਂ ਦੀ ਗੱਲ ਨਹੀਂ ਕਰਦਾ, ਜੋ ਮੇਰਾ ਸੋਚਣਾ ਆ। ਛੇ ਸੱਤ ਸੌ ਸਾਲ ਹੋ ਗਏ ਆਪਣੇ ਸਿੱਖੀਜ਼ਮ ਨੂੰ, ਹਨਾ,
ਮੈਂ ਬਸ ਬਾਬੇ ਨਾਨਕ ਤੋਂ ਸ਼ੁਰੂ ਕਰ ਚੌਦਾਂ ਸੌ ਉਣਹੱਤਰ ਤੋਂ ਹੀ ਸ਼ੁਰੂ ਕਰ ਲਓ।
ਬਾਬੇ ਨਾਨਕ ਤੋਂ, ਹਨਾ, ਸਿੱਖੀਜ਼ਮ ਦੀ ਗੱਲ ਕਰਦੇ ਆ। ਉਹ ਤੋਂ ਬਾਅਦ ਜਿਹੜਾ ਵੀ ਟਾਈਮ ਬੀਤਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਕਿੰਨਾ ਸਿਰਫ ਵੇਖੋ ਦੁਨੀਆ ਲੜਦੀ ਆ, ਜਿੰਨੀਆਂ ਵੀ ਵਰਲਡ ਤੇ ਜੰਗਾਂ ਹੋਈਆਂ ਤੁਸੀਂ ਪੜ੍ਹਦੇ ਹੋ, ਜਾਂ ਤਾਂ ਜਨਾਨੀ ਮਗਰ ਹੋਈਆਂ ਤੇ ਜਾਂ ਉਹ ਜ਼ਮੀਨ ਲਈ ਹੋਈਆਂ, ਜਾਂ ਰਾਜ ਭਾਗ ਲਈ ਮਹਿਲਾਂ ਲਈ ਹੋਈਆਂ, ਜਾਂ ਇਹ ਜ਼ਮੀਨਾਂ ਲਈ ਜੰਗਾਂ ਹੁੰਦੀਆਂ ਨੇ, ਹੋਰ ਕਾਹਦੇ ਲਈ ਹੁੰਦੇ ਕਿ ਆਪਾਂ ਇੰਨੀ ਜ਼ਮੀਨ ਕਿਸੇ ਮੁਲਕ ਦੀ ਹੜਪ ਲਈਏ, ਆਪਾਂ ਇੱਦਾਂ ਕਰ ਲਈਏ। ਇੱਕ ਐਸੇ ਸਿੱਖੀਜ਼ਮ ਦੇ ਵਿੱਚ ਯੋਧੇ ਹੋਏ ਨੇ, ਗੁਰੂ ਹੋਏ ਨੇ, ਜਿਨ੍ਹਾਂ ਨੇ ਲੋਕਾਂ ਲਈ ਲੜਿਆ, ਸੱਚ ਲਈ ਲੜਿਆ, ਧਰਮ ਲਈ ਲੜੇ, ਕਿ ਲੋਕਾਂ ਦੀ ਜਿਹੜੇ ਅੱਤਿਆਚਾਰ ਕਰਦੇ ਮੁਗਲਾਂ ਦੇ ਖਿਲਾਫ ਉਸ ਚੀਜ਼ ਨਾਲ ਲੜੇ। ਸਿਰਫ ਇੱਕ ਐਸਾ ਹੀ ਧਰਮ ਸਿੱਖੀਜ਼ਮ ਆ, ਸਿੱਖ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਲੋਕਾਂ ਲਈ ਲੜੇ, ਜਿਹਨਾਂ ਲੋਕਾਂ ਲਈ ਆਪਣਾ ਪਰਿਵਾਰ ਵਾਰਤਾ, ਤੇ ਆਪਾਂ ਉਹਨਾਂ ਦਾ ਅੱਜ ਮੁੱਲ ਪਾਉਂਦੇ ਹਾਂ।